ਮੈਨੂੰ ਕੋਠੀ ਨਾਲ ਸਨਮਾਨਿਤ ਕੀਤਾ ਹੈ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ।
ਇੱਕ ਮਿਸਾਲ ਪੈਦਾ ਕੀਤੀ ਹੈ ਇਸ ਪਿੰਡ ਨੇ ਗ੍ਰੰਥੀ ਸਿੰਘ ਲਈ। ਗ੍ਰੰਥੀ ਸਿੰਘ ਲਈ ਬਹੁਤ ਸੋਹਣਾ ਮਕਾਨ ਜਿਹੜਾ ਕਿ ਬਿਲਕੁਲ ਗੁਰਦੁਆਰੇ ਸਾਹਮਣੇ ਬਣਾ ਕੇ ਦਿੱਤਾ।
ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਇਹ ਜਿਹਾ ਸਬੱਬ ਬਣਾਇਆ। ਗੁਰੂ ਸਾਹਿਬ ਨੇ ਇਹਨਾਂ ਨੂੰ ਇੰਨੀ ਮੱਤ ਬਖਸ਼ੀ ਇਸ ਪਰਿਵਾਰ ਨੂੰ ਕਿ ਉਸ ਦਿਨ ਤੋਂ ਲੈ ਕੇ ਇਹਨਾਂ ਨੇ ਬੜੇ ਸਤਿਕਾਰ ਨਾਲ, ਸੰਗਤ ਨਾਲ ਨਿਮਰਤਾ ਰੱਖ ਕੇ, ਇਮਾਨਦਾਰੀ, ਸਬਰ ਤੇ ਸੰਤੋਖ, ਬੜੀ ਸੱਚੀ ਸੁੱਚੀ ਸੇਵਾ ਨਿਭਾਈ। ਫਿਰ ਅਸੀਂ ਕਿਹਾ ਵੀ ਅਸੀਂ ਮਕਾਨ ਵੀ ਆਪ ਬਣਾ ਕੇ ਦੇਵਾਂਗੇ, ਤਾਂ ਅਸੀਂ ਮਕਾਨ ਦੀ ਉਸਾਰੀ ਸ਼ੁਰੂ ਕੀਤੀ। ਅੱਜ ਲਗਭਗ ਜੋ ਵੀ ਮਾਇਆ ਲੱਗੀ ਹੈਗੀ, ਉਹਦੇ ਵਿੱਚੋਂ ਇਹਨਾਂ ਨੇ ਸਾਢੇ ਅੱਠ ਲੱਖ ਰੁਪਈਆ ਇਸ ਮਕਾਨ ਦੇ ਵਿੱਚ ਆਪਦੇ ਕੋਲੋਂ ਪਾਇਆ। ਨਗਰ ਦੀਆਂ ਸੰਗਤਾਂ ਨੇ ਦਸ ਗਿਆਰਾਂ ਲੱਖ ਰੁਪਈਆ ਉਹਨਾਂ ਨੇ ਪਾ ਕੇ ਇਹ ਸੁੰਦਰ ਮਕਾਨ ਗੁਰੂ ਸਾਹਿਬ ਦੀ ਕਿਰਪਾ ਨਾਲ ਤਿਆਰ ਹੋਇਆ ਹੈ। ਇਹਨਾਂ ਨੂੰ ਅੱਜ ਪੱਚੀ ਸਾਲ ਹੋ ਗਏ। ਗ੍ਰੰਥੀ ਸਿੰਘਾਂ ਪ੍ਰਤੀ ਸਾਡਾ ਜਿਹੜਾ ਸਹਿਯੋਗ ਹੈ ਤੇ ਸਤਿਕਾਰ ਹੈ, ਉਹ ਬਹੁਤ ਜ਼ਰੂਰੀ ਹੈ।
ਜਿਵੇਂ ਕਹਿੰਦੇ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ, ਘਰ ਵਾਂਗੂ ਲੱਗਦਾ ਉਹ ਇੱਕ ਘਰ ਹੀ ਆਪਣਾ ਪਿੰਡ ਹੀ ਹੈ।
ਬਹੁਤ ਜ਼ਿਆਦਾ ਸਤਿਕਾਰ ਮਿਲਿਆ ਜੀ ਮੈਨੂੰ ਅੱਜ ਤੱਕ, ਮੈਂ ਤਾਂ ਹੀ ਇੱਥੇ ਵਿਚਰ ਰਿਹਾ ਹਾਂ।
ਵੀ ਰਲ ਮਿਲ ਕੇ ਆਓ ਹੰਭਲਾ ਮਾਰੀਏ, ਬਾਬੇ ਨਾਨਕ ਦੀ ਸਿੱਖੀ ਦਾ ਬਹੁਤ ਵੱਧ ਚੜ੍ਹ ਕੇ ਉਪਰਾਲਾ ਕਰੀਏ।
ਸਾਨੂੰ ਬੱਚਿਆਂ ਵਾਂਗੂ ਇਸ ਨਗਰ ਨੇ ਪਾਲਿਆ ਤੇ ਬਹੁਤ ਧੰਨਵਾਦ ਇਸ ਨਗਰ ਦਾ। ਮੇਰੇ ਭਰਾ ਨੂੰ ਇਸ ਨਗਰ ਨੇ ਵਧੀਆ ਕੋਠੀ ਪਾ ਕੇ ਦਿੱਤੀ ਹੈ। ਪ੍ਰਬੰਧਕ ਕਮੇਟੀਆਂ ਨੂੰ, ਪੰਚਾਇਤਾਂ ਨੂੰ ਰਲ ਮਿਲ ਕੇ ਹੰਭਲੇ ਮਾਰਨੇ ਚਾਹੀਦੇ ਨੇ, ਗ੍ਰੰਥ ਨੂੰ ਸੰਭਾਲਣਾ ਚਾਹੀਦਾ। ਗ੍ਰੰਥ ਨੂੰ ਸੰਭਾਲਾਂਗੇ ਤਾਂ ਉਹਨਾਂ ਦੇ ਬੱਚੇ ਵੀ ਗੁਰਸਿੱਖੀ ਦੇ ਵੱਲ ਹੋਣਗੇ।
ਗ੍ਰੰਥੀ ਸਿੰਘ ਨੇ ਤਾਂ ਗੁਰੂ ਸਾਹਿਬ ਦੀ ਸੇਵਾ ਕਰਨੀ ਹੈ। ਜੋ ਡਾਲੀ ਤੋਂ ਵਿਹਲਾ ਹੋ ਤਦੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰੂ।
ਅਸੀਂ ਆਪਾਂ ਨੇ ਆਪਣੀ ਜਿਹੜੀ ਮਰਿਆਦਾ ਉਹਨੂੰ ਪਿੱਛੇ ਨਹੀਂ ਲੈ ਕੇ ਜਾਣਾ, ਉਹਨੂੰ ਬਰਕਰਾਰ ਰੱਖਣਾ ਹੈ। ਇਸ ਤਰ੍ਹਾਂ ਦੀ ਅਸੀਂ ਉਪਰਾਲਾ ਨਾਲ ਕਰ ਦਿਆਂਗੇ ਤਾਂ ਕਿ ਸਾਰੇ ਵੀਰ, ਸਾਰੇ ਫਿਰਕੇ ਗੁਰੂ ਘਰ ਨਾਲ ਜੁੜੇ ਰਹਿਣ ਤੇ ਸਤਿਕਾਰ ਇਸ ਤਰ੍ਹਾਂ ਹੀ ਬਣਿਆ ਰਹੇ।
ਗ੍ਰੰਥੀ ਸਿੰਘ ਪਿੰਡ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇਗੇ, ਧਰਮ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇ। ਸੋ ਗ੍ਰੰਥੀ ਸਿੰਘ ਨੂੰ ਬਹੁਤ ਵਧੀਆ ਮਾਣ ਸਤਿਕਾਰ ਪਿੰਡ ਵੱਲੋਂ ਦਿੱਤਾ ਜਾਵੇ, ਚਾਹੇ ਕੋਈ ਢਾਡੀ ਹੈ, ਚਾਹੇ ਕੋਈ ਈਸਰ ਹੈ, ਚਾਹੇ ਪ੍ਰਚਾਰਕ ਹੈ, ਉਹਦਾ ਬਣਦਾ ਮਾਣ ਤਾਣ ਜਾਂ ਉਹਦਾ ਸਤਿਕਾਰ ਮੁੱਖ ਰੱਖਿਆ ਜਾਵੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੀ ਸੰਗਤਾਂ ਦਾ।
ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਸੋ ਅਕਸਰ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਗ੍ਰੰਥੀ ਸਿੰਘਾਂ ਨੇ ਜਿਹੜੀਆਂ ਜਾਂ ਅਲੱਗ ਅਲੱਗ-ਅਲੱਗ ਵੀਡੀਓ ਦੇਖਦੇ ਰਹਿੰਦੇ ਹਾਂ। ਸੋ ਪਿੰਡ ਸੰਗਾਲੀ ਦੀ ਗੱਲ ਕਰੀਏ ਤਾਂ ਇੱਕ ਮਿਸਾਲ ਪੈਦਾ ਕੀਤੀ ਹੈ ਇਸ ਪਿੰਡ ਨੇ ਗ੍ਰੰਥੀ ਸਿੰਘ ਲਈ। ਗ੍ਰੰਥੀ ਸਿੰਘ ਲਈ ਬਹੁਤ ਸੋਹਣਾ ਮਕਾਨ ਜਿਹੜਾ ਕਿ ਬਿਲਕੁਲ ਗੁਰਦੁਆਰੇ ਸਾਹਮਣੇ ਬਣਾ ਕੇ ਦਿੱਤਾ। ਸੋ ਗੱਲ ਕਰੀਏ ਤਾਂ ਇਸ ਤਰ੍ਹਾਂ ਦੀਆਂ ਲੋੜਾਂ, ਇਸ ਤਰ੍ਹਾਂ ਦੀ ਲੋੜ ਗ੍ਰੰਥੀ ਸਿੰਘ ਨੂੰ ਸੰਭਾਲਣ ਲਈ ਬਹੁਤ ਜ਼ਰੂਰੀ ਨੇ। ਸੋ ਇਸ ਸਮੇਂ ਸਾਡੇ ਨਾਲ ਪ੍ਰਬੰਧਕ ਕਮੇਟੀ, ਸਮੂਹ ਨਗਰ ਸੰਗਾਲੀ ਦੇ ਸੇਵਾਦਾਰ ਅਤੇ ਗ੍ਰੰਥੀ ਸਿੰਘ ਬਾਬਾ ਜੀ ਉਹ ਵੀ ਹਾਜ਼ਰ ਨੇ। ਗੱਲ ਕਰਾਂਗੇ ਵੀ ਕਿਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਜਿਹੜਾ ਕਿ ਵਿਚਾਰ ਆਇਆ ਇਸ ਸੰਬੰਧੀ। ਅਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਮਾਸਟਰ ਲਾਭ ਸਿੰਘ।
ਹਾਂਜੀ ਮਾਸਟਰ ਜੀ, ਕਿਵੇਂ ਮਨ ਚ ਵਿਚਾਰ ਚਰਚਾ ਆਈ ਵੀ ਗ੍ਰੰਥੀ ਸਿੰਘ ਲਈ ਜਿਹੜਾ ਕਿ ਇਹ ਮਕਾਨ ਬਣਾ ਕੇ ਦੇਣਾ?
ਹਾਂਜੀ, ਦੇਖੋ ਜੀ, ਇਹ ਅਸਲ ਦਾ ਸਬੱਬ, ਇਹ ਵਡਿਆਈ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈਗੀ।
ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਇਹ ਜਿਹਾ ਸਬੱਬ ਬਣਾਇਆ ਕਿ ਜਦੋਂ ਅੱਜ ਤੋਂ ਅਸੀਂ ਪੱਚੀ ਛੱਬੀ ਸਾਲ ਪਹਿਲਾਂ, ਤਕਰੀਬਨ ਤੀਹ ਸਾਲ ਹੀ ਹੋ ਗਏ ਹੁਣ ਤਾਂ, ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਇਹਨਾਂ ਦੇ ਪਿਤਾ ਜੀ ਨੂੰ ਅਸੀਂ ਇੱਥੇ ਲੈ ਕੇ ਆਏ ਸੀ, ਜਿਨ੍ਹਾਂ ਦੇ ਤਿੰਨ ਕੁ ਸਾਲ ਡਿਊਟੀ ਦੇਣ ਉਪਰੰਤ ਉਹ ਰੱਬ ਨੂੰ ਪਿਆਰੇ ਹੋ ਗਏ। ਉਸ ਟਾਈਮ ਬਾਬਾ ਭਾਈ ਚਮਕੌਰ ਸਿੰਘ ਸੀ, ਇਹਨਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਸੀ। ਅਸੀਂ ਇਸ ਪਰਿਵਾਰ ਨੂੰ ਇੱਥੇ ਹੀ ਰੱਖਿਆ, ਇੱਥੇ ਰੱਖ ਕੇ ਅਸੀਂ ਇਹਨਾਂ ਨੂੰ ਸੇਵਾ ਸੰਭਾਲੀ, ਨਾਲ ਸਹਿਯੋਗ ਦਿੱਤਾ। ਉਹ ਦਿਨ ਤੋਂ ਅੱਜ ਆਹ ਦਿਨ ਆ ਗਿਆ। ਗੁਰੂ ਸਾਹਿਬ ਨੇ ਇਹਨਾਂ ਨੂੰ ਇੰਨੀ ਮੱਤ ਬਖਸ਼ੀ ਇਸ ਪਰਿਵਾਰ ਨੂੰ ਕਿ ਉਸ ਦਿਨ ਤੋਂ ਲੈ ਕੇ ਇਹਨਾਂ ਨੇ ਬੜੇ ਸਤਿਕਾਰ ਨਾਲ, ਸੰਗਤ ਨਾਲ ਨਿਮਰਤਾ ਰੱਖ ਕੇ, ਇਮਾਨਦਾਰੀ, ਸਬਰ ਤੇ ਸੰਤੋਖ, ਬੜੀ ਸੱਚੀ ਸੁੱਚੀ ਸੇਵਾ ਨਿਭਾਈ। ਤੇ ਇਸ ਸੇਵਾ ਸਦਕਾ, ਇਹਨਾਂ ਦੀ ਨਿਮਰਤਾ ਸਦਕਾ ਜਿਹੜਾ ਸੰਗਤ ਹੈ, ਨਗਰ ਦੀ ਸੰਗਤ ਇਹਨਾਂ ਦੇ ਬੜੀ ਖੁਸ਼ ਹੋਈ। ਤੇ ਇੱਕ ਦਿਨ ਇਹਨਾਂ ਦਾ ਵਿਚਾਰ ਆਇਆ ਕਿ ਸਾਡਾ ਪਿੰਡ ਪਿਛੋਕੜ ਘਨੌਰੀ ਹੈ, ਵੀ ਕਿਉਂ ਨਾ ਅਸੀਂ ਉੱਥੋਂ ਆਪਦਾ ਜਿਹੜਾ ਆਪਣਾ ਮਕਾਨ ਹੈ ਉਹ ਛੱਡ ਕੇ, ਕਿਉਂਕਿ ਉਹਦੀ ਸੰਭਾਲ ਨਹੀਂ ਹੁੰਦੀ, ਇੱਥੇ ਬਣਾ ਲਈਏ। ਤਾਂ ਅਸੀਂ ਜਦੋਂ ਇਹਦੇ ਵਿਚਾਰ ਕੀਤੀ, ਇਹ ਜਗ੍ਹਾ ਸਾਡੀ ਗੁਰੂ ਘਰ ਦੀ ਵਿਹਲੀ ਪਈ ਸੀ ਲਗਭਗ ਢਾਈ ਵਿਸਵੇ, ਤਾਂ ਸਾਰੀ ਸੰਗਤ ਨੇ ਬੜੀ ਖੁਸ਼ ਹੋ ਕੇ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਇਹ। ਫਿਰ ਅਸੀਂ ਕਿਹਾ ਵੀ ਅਸੀਂ ਮਕਾਨ ਵੀ ਆਪ ਬਣਾ ਕੇ ਦੇਵਾਂਗੇ। ਤਾਂ ਅਸੀਂ ਮਕਾਨ ਦੀ ਉਸਾਰੀ ਸ਼ੁਰੂ ਕੀਤੀ। ਉਸਾਰੀ ਦੌਰਾਨ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਭਾਵੇਂ ਅਸੀਂ ਰੋਕਿਆ ਸੀ ਬਾਬਾ ਜੀ ਨੂੰ, ਭਾਈ ਚਮਕੌਰ ਸਿੰਘ ਨੂੰ, ਕਿ ਅਸੀਂ ਸਾਰੀ ਅਸੀਂ ਉਹ ਦੇਵਾਂਗੇ ਤੁਹਾਨੂੰ, ਵੀ ਤੁਹਾਡੀ ਸੇਵਾ ਬੜੀ ਉੱਤਮ ਹੈਗੀ, ਤੁਸੀਂ ਗੁਰੂ ਘਰ ਦੇ ਵਜ਼ੀਰ ਹੋਗੇ, ਤੁਹਾਡਾ ਰੁਤਬਾ ਬੜਾ ਉੱਚਾ ਹੈਗਾ। ਪਰ ਇਹਨਾਂ ਨੇ ਉਹੀ ਸਬਰ ਤੇ ਸੰਤੋਖ ਦਿਖਾਉਂਦੇ ਹੋਏ ਕਿ ਨਹੀਂ, ਜਿੰਨੀ ਕੁ ਮੇਰੇ ਕੋਲੇ ਪੂੰਜੀ ਆ ਮੈਂ ਜ਼ਰੂਰ ਲਾਉਂਗਾ। ਅੱਜ ਲਗਭਗ ਜੋ ਵੀ ਮਾਇਆ ਲੱਗੀ ਹੈਗੀ, ਉਹਦੇ ਵਿੱਚੋਂ ਇਹਨਾਂ ਨੇ ਸਾਢੇ ਅੱਠ ਲੱਖ ਰੁਪਈਆ ਇਸ ਮਕਾਨ ਦੇ ਵਿੱਚ ਆਪਦੇ ਕੋਲੋਂ ਪਾਇਆ। ਬਾਕੀ ਸਾਡੇ ਐਨ ਆਰ ਇਸ ਜਿਹੜੇ ਸਾਡੇ ਬੱਚੇ ਬਾਹਰ ਬੈਠੇ ਨੇ, ਸਮੂਹ ਸੰਗਤਾਂ, ਨਗਰ ਦੀਆਂ ਸੰਗਤਾਂ ਨੇ ਦਸ ਗਿਆਰਾਂ ਲੱਖ ਰੁਪਈਆ ਉਹਨਾਂ ਨੇ ਪਾ ਕੇ ਇਹ ਸੁੰਦਰ ਮਕਾਨ ਗੁਰੂ ਸਾਹਿਬ ਦੀ ਕਿਰਪਾ ਨਾਲ ਤਿਆਰ ਹੋਇਆ ਹੈ। ਤੇ ਸਾਡਾ ਜਿਹੜਾ ਨਗਰ ਹੈ, ਇਹ ਪਹਿਲਾਂ ਤੋਂ ਹੀ ਗੁਰੂ ਘਰ ਦੇ ਵਜ਼ੀਰਾਂ ਦਾ ਸਤਿਕਾਰ ਕਰਦਾ ਆਇਆ। ਪਹਿਲਾਂ ਵੀ ਸਾਡੇ ਬਾਬਾ ਜੰਗੀਰ ਸਿੰਘ ਹੋਏ ਨੇ ਇੱਥੇ, ਉਹਨਾਂ ਨੇ ਚੌਂਤੀ ਸਾਲ ਸੇਵਾ ਲਗਾਤਾਰ ਨਿਭਾਈ ਸੀ। ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਜ ਪੱਚੀ ਸਾਲ ਹੋ ਗਏ। ਹੁਣ ਅਸੀਂ ਗੁਰੂ ਸਾਹਿਬ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਇਹ ਸਮਾਂ ਲੰਘਾਇਆ ਹੈ, ਉਸੇ ਤਰ੍ਹਾਂ ਪਿਆਰ ਸਰਧਾ ਦੇ ਨਾਲ, ਪ੍ਰੇਮ ਦੇ ਨਾਲ ਇਸ ਤਰ੍ਹਾਂ ਹੀ ਇਹ ਚੱਲਦਾ ਰਹੇ। ਤੇ ਬਾਕੀ ਮੈਂ ਸਮੂਹ ਸਿੱਖ ਸੰਗਤਾਂ ਨੂੰ ਵੀ ਬੇਨਤੀ ਕਰਦਾ, ਅਪੀਲ ਕਰਦਾਗਾ ਕਿ ਸਾਡਾ ਗ੍ਰੰਥੀ ਸਿੰਘਾਂ ਦਾ, ਸਾਡੇ ਗ੍ਰੰਥੀ ਸਿੰਘਾਂ ਪ੍ਰਤੀ ਸਾਡਾ ਜਿਹੜਾ ਸਹਿਯੋਗ ਹੈ ਤੇ ਸਤਿਕਾਰ ਹੈ, ਉਹ ਬਹੁਤ ਜ਼ਰੂਰੀ ਹੈ। ਬੜਾ ਦੁੱਖ ਹੁੰਦਾ ਹੈ ਜਦੋਂ ਨਗਰ ਦੀਆਂ ਸੰਗਤਾਂ, ਪ੍ਰਬੰਧਕ ਕਮੇਟੀਆਂ ਗ੍ਰੰਥੀ ਸਿੰਘਾਂ ਨੂੰ ਛੇ ਕੁ ਮਹੀਨੇ ਮਗਰੋਂ ਬਦਲ ਦਿੰਦੀਆਂ ਨੇਗੀਆਂ ਆਪਣੇ ਮਨੋਰਥਾਂ ਨੂੰ ਮੁੱਖ ਰੱਖਦੇ ਹੋਏ। ਕੁਝ ਗ੍ਰੰਥੀ ਸਿੰਘਾਂ 'ਚ ਕਮੀਆਂ ਹੁੰਦੀਆਂ ਨੇਗੀਆਂ, ਪਰ ਸਾਡੇ ਤੇ ਕਮੀ ਨਹੀਂ ਹੋਈ। ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਸਮੂਹ ਨਗਰਾਂ ਨੂੰ, ਪੰਜਾਬ ਦਿਆਂ ਨੂੰ, ਜਿੱਥੇ ਜਿੱਥੇ ਸਿੱਖ ਸੰਗਤਾਂ ਵਸਦੀਆਂ ਨੇ ਵਸਦੀਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਜਦੋਂ ਅਸੀਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਾਂਗੇ ਤਾਂ ਉਹ ਸਾਡਾ ਸਤਿਕਾਰ ਕਰਨਗੇ। ਇਸ ਤਰ੍ਹਾਂ ਹੀ ਸਾਡੀ ਸਿੱਖ ਕੌਮ ਦਾ ਜਿਹੜਾ ਉਭਾਰ ਹੈ ਇਸ ਤਰ੍ਹਾਂ ਹੋ ਸਕਦਾ ਹੈ, ਨਹੀਂ ਤਾਂ ਅਸੀਂ ਪਛੜ ਸਕਦੇ ਹਾਂ।
ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਕਿ ਇਕੱਲੇ ਗ੍ਰੰਥੀ ਸਿੰਘ ਨਹੀਂ, ਜੇ ਸਾਡੇ ਮਸਜਿਦ ਦੇ ਵਿੱਚ, ਮਸਜਿਦ ਦੇ ਵਿੱਚ ਸਾਡੇ ਸਤਿਕਾਰਯੋਗ ਮੌਲਵੀ ਸਾਹਿਬ ਨੇ, ਜੇ ਸਾਡੇ ਪਵਿੱਤਰ ਮੰਦਰਾਂ ਦੇ ਵਿੱਚ ਸਾਡੇ ਆਪਣੇ ਪੰਡਿਤ ਜੀ ਨੇਗੇ, ਉਹਨਾਂ ਦਾ ਸਤਿਕਾਰ ਵੀ ਹੋਣਾ ਚਾਹੀਦਾ ਹੈ, ਤਾਂ ਹੀ ਸਾਡੇ ਜਿਹੜੇ ਧਰਮ ਦੇ ਵਿੱਚ ਅਸੀਂ ਪਰਪੱਕ ਹੋ ਸਕਦੇ ਹਾਂ।
ਸੋ ਬਹੁਤ ਧੰਨਵਾਦ। ਸਾਡੇ ਨਾਲ ਗ੍ਰੰਥੀ ਸਿੰਘ ਬਾਬਾ ਜੀ ਵੀ ਹਾਜ਼ਰ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਲਈ ਸਮੂਹ ਨਗਰ ਨੇ ਇਹ ਰਲ ਮਿਲ ਕੇ ਜਿਹੜਾ ਕਿ ਇਹ ਕਾਰਜ ਕੀਤਾ। ਬਾਬਾ ਜੀ, ਕੀ ਕਹੋਗੇ ਸਮੂਹ ਨਗਰ ਲਈ ਤੇ ਸੰਗਤਾਂ ਲਈ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੇ ਰਲ ਮਿਲ ਕੇ ਮੈਨੂੰ ਕੋਠੀ ਨਾਲ ਸਨਮਾਨਿਤ ਕੀਤਾ ਹੈ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਸਾਰਿਆਂ ਕਮੇਟੀ ਮੈਂਬਰਾਂ ਦਾ, ਪੰਚਾਇਤ ਦਾ, ਨਗਰ ਵਾਸੀਆਂ ਦਾ ਪੂਰਾ ਪੂਰਾ ਧੰਨਵਾਦ ਹੈ।
ਸੰਗਤ ਦਾ ਪੂਰਾ ਪਿਆਰ ਮਿਲਦਾ ਜੀ? ਪੂਰਾ ਸੰਗਤ ਵਧੀਆ ਘਰ ਵਾਂਗੂ। ਹੁਣ ਤਾਂ ਜਿਵੇਂ ਕਹਿੰਦੇ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ, ਘਰ ਵਾਂਗੂ ਲੱਗਦਾ ਉਹ ਇੱਕ ਵੀ ਘਰ ਹੀ ਆ, ਆਪਣਾ ਪਿੰਡ ਹੀ ਆ।
ਬਹੁਤ ਜ਼ਿਆਦਾ ਸਤਿਕਾਰ ਮਿਲਿਆ ਜੀ ਮੈਨੂੰ ਅੱਜ ਤੱਕ, ਮੈਂ ਤਾਂ ਹੀ ਇੱਥੇ ਵਿਚਰ ਰਹੇ ਹਾਂ। ਖਾਲਸਾ ਵਾਹਿਗੁਰੂ।
ਸੋ ਬਾਬਾ ਮਹੀਪਾਲ ਜੀ ਸਾਡੇ ਨਾਲ ਨੇ, ਕੀਰਤਨ ਸਿੰਘ ਨੇ, ਜਿਨ੍ਹਾਂ ਨੇ ਕਿ ਬਹੁਤ ਸੋਹਣਾ ਕੀਰਤਨ ਵੀ ਕੀਤਾ, ਉਹਨਾਂ ਨਾਲ ਵੀ ਵਿਚਾਰ ਕਰਾਂਗੇ। ਬਾਬਾ ਜੀ, ਗ੍ਰੰਥੀ ਸਿੰਘਾਂ ਦੀਆਂ ਗੱਲਾਂ ਲਗਾਤਾਰ ਅਸੀਂ ਵੀਡੀਓ ਵੀ ਦੇਖਦੇ ਰਹਿੰਦੇ ਹਾਂ ਹਨਾ, ਕਈ ਕਮੇਟੀਆਂ ਦੀ ਵੀ ਗਲਤੀਆਂ ਹੁੰਦੀਆਂ ਨੇ, ਕਈ ਗ੍ਰੰਥੀ ਸਿੰਘ ਵੀ ਗੱਲਾਂ ਗੱਲਾਂ ਅਲੱਗ-ਅਲੱਗ ਸੁਣਦੇ ਆ। ਕੀ ਕਹੋਗੇ ਉਹਨਾਂ ਕਮੇਟੀਆਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ?
ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀ ਗ੍ਰੰਥੀ ਸਿੰਘ ਤੇ ਪ੍ਰਬੰਧਕ ਕਮੇਟੀ ਦਾ ਆਪਸ ਵਿੱਚ ਹੀ ਪ੍ਰੇਮ ਹੋਣਾ ਚਾਹੀਦਾ ਹੈ, ਕਿਉਂਕਿ ਪ੍ਰੇਮ ਦੇ ਨਾਲ ਹੀ ਜਿਹੜੀ ਸਿੱਖੀ ਦਾ ਪ੍ਰਚਾਰ ਆ ਉਹ ਦੁੱਗਣਾ ਤਿੱਗਣਾ ਹੋ ਸਕਦਾ ਹੈ। ਤੇ ਸਾਰੇ ਨਗਰਾਂ ਨੂੰ ਮੈਂ ਇਹ ਵੀ ਬੇਨਤੀ ਕਰੂੰਗਾ ਹੱਥ ਜੋੜ ਕੇ, ਜਿਵੇਂ ਅੱਜ ਨਗਰ ਸੰਗਾਲੀ ਦੀ ਸੰਗਤ ਨੇ ਹੈੱਡ ਗ੍ਰੰਥੀ ਭਾਈ ਚਮਕੌਰ ਸਿੰਘ ਨੂੰ ਮਾਣ ਸਨਮਾਨ ਬਖਸ਼ਿਆ, ਕਿ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਗ੍ਰੰਥੀ ਸਿੰਘਾਂ ਦੇ ਜਿਹੜੇ ਹਾਲਾਤ ਨੇ ਬਹੁਤ ਨੀਵੇਂ ਹੋ ਚੁੱਕੇ ਨੇ, ਕੋਈ ਸਤਿਕਾਰ ਨਹੀਂ ਮਿਲ ਰਿਹਾ। ਪੜ੍ਹੇ ਲਿਖੇ ਜਿਹੜੇ ਸੱਜਣ ਨੇ ਉਹ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ 'ਚ ਆ ਨਹੀਂ ਰਹੇ, ਅਨਪੜ੍ਹ ਟੋਲਾ ਹੈ। ਉਹ ਅਨਪੜ੍ਹ ਟੋਲੇ ਨੂੰ ਦੂਰ ਕਰਕੇ ਨਵੀਂ ਪੀੜ੍ਹੀ ਪੜ੍ਹੀ ਲਿਖੀ ਪ੍ਰਬੰਧਕ ਕਮੇਟੀ ਦੇ ਵਿੱਚ ਆਵੇ, ਤਾਂ ਜੋ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਬਹੁਤ ਵੱਧ ਚੜ੍ਹ ਕੇ ਕਰੇ, ਬਾਬਾ ਬੁੱਢਾ ਜੀ ਦੇ ਵਾਂਗ ਉਹਨਾਂ ਨੂੰ ਸਤਿਕਾਰ ਦੇਵੇ। ਮੈਂ ਕਮੇਟੀਆਂ ਨੂੰ ਵੀ ਇਹੀ ਬੇਨਤੀ ਕਰਦਾ, ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਰਲ ਮਿਲ ਕੇ ਆਓ, ਹੰਭਲਾ ਮਾਰੀਏ, ਬਾਬੇ ਨਾਨਕ ਦੀ ਸਿੱਖੀ ਦਾ ਬਹੁਤ ਵੱਧ ਚੜ੍ਹ ਕੇ ਉਪਰਾਲਾ ਕਰੀਏ। ਮੈਂ ਦੁਬਾਰਾ ਫੇਰ ਨਗਰ ਸੰਗਾਲੀ ਦੀ ਸੰਗਤ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵੀਰ ਚਮਕੌਰ ਸਿੰਘ ਨੂੰ ਬਹੁਤ ਮਾਣ ਸਨਮਾਨ ਬਖਸ਼ਿਆ।
ਆਮ ਕਮੇਟੀਆਂ ਦੀ ਤਾਂ ਬਈ ਆਮ ਗੱਲ ਮੈਂ ਹੋਰ ਕਰੂੰਗਾ, ਆਮ ਕਮੇਟੀਆਂ ਤਾਂ ਤਨਖਾਹ ਵੀ ਤਿੰਨ ਹਜ਼ਾਰ ਚਾਰ ਹਜ਼ਾਰ ਜ਼ਿਆਦਾਤਰ ਦੇਖਦਾ ਮਲੇਰਕੋਟਲੇ ਨੇ ਵਿੱਚ ਗ੍ਰੰਥੀ ਚਾਰ ਹਜ਼ਾਰ ਪੰਤਾਲੀ ਸੌ ਵੱਧ ਤਨਖਾਹ ਨਹੀਂ ਕਰਦੇ, ਉਹ ਗ੍ਰੰਥੀ ਕਿਵੇਂ ਗੁਜ਼ਾਰਾ ਕਰਨ? ਅੱਧਾ ਟਾਈਮ ਦਾ ਡਾਲੀ ਲਿਆਉਣੀ ਲੰਘ ਜਾਂਦਾ ਉਹਨਾਂ ਦਾ।
ਨਹੀਂ, ਡਾਲੀ ਦਾ ਤਾਂ ਕੋਈ ਵਿਸ਼ਾ ਹੀ ਨਹੀਂ ਹੈ ਗ੍ਰੰਥੀ ਸਿੰਘ ਦਾ। ਗ੍ਰੰਥੀ ਸਿੰਘ ਨੇ ਤਾਂ ਗੁਰੂ ਸਾਹਿਬ ਦੀ ਸੇਵਾ ਕਰਨੀ ਹੈ।
ਹੂੰ
ਜੇ ਉਹ ਡਾਲੀ ਤੋਂ ਵਿਹਲਾ ਹੋ ਤਦੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰੂ, ਕੋਈ ਕਿਤਾਬ ਪੜ੍ਹੂ, ਕੋਈ ਗ੍ਰੰਥ ਪੜ੍ਹੂ, ਕੋਈ ਸਿੱਖੀ ਦੇ ਗ੍ਰੰਥ ਰਹਿਤ ਮਰਜ਼ਾਦਾ ਕੁਝ ਵੀ ਪੜ੍ਹੂਗਾ, ਪਰ ਉਹਦਾ ਵਿਚਾਰੇ ਦਾ ਗੁਜ਼ਾਰਾ ਹੀ ਨਹੀਂ ਹੁੰਦਾ ਗ੍ਰੰਥੀ ਸਿੰਘ ਦਾ।
ਹੂੰ
ਤਾਂ ਚਾਰ ਹਜ਼ਾਰ ਨਾਲ ਕਿੱਥੋਂ ਘਰ ਚੱਲਦਾ? ਘੱਟੋ ਘੱਟ ਜਿਹੜੀ ਗ੍ਰੰਥੀ ਸਿੰਘ ਦੀ ਤਨਖਾਹ ਉਹ ਪੱਚੀ ਹਜ਼ਾਰ ਰੁਪਇਆ ਹੋਣੀ ਚਾਹੀਦੀ।
ਪਰ ਨਹੀਂ ਹੈ। ਤੇ ਗ੍ਰੰਥੀ ਵਿਚਾਰੇ ਫਿਰ ਦੋ ਮਹੀਨੇ ਕਿਤੇ, ਦੋ ਮਹੀਨੇ ਕਿਤੇ, ਦੋ ਮਹੀਨੇ ਕਿਤੇ, ਉਹ ਗੱਲ ਹੀ ਨਹੀਂ ਬਣਦੀ। ਇਸ ਕਰਕੇ ਨਿਘਾਰ ਆ ਰਿਹਾ ਗੁਰੂ ਘਰਾਂ ਦੇ ਵਿੱਚ।
ਕਾਫੀ ਨਿਘਾਰ ਹੈ।
ਹਾਂ,
ਗ੍ਰੰਥੀ ਸਿੰਘਾਂ 'ਚ ਵੀ ਨਿਘਾਰ ਆ ਰਿਹਾ ਜੀ, ਜਿਵੇਂ ਹੁਣ ਗੁਰਪੁਰਬ ਨੇ ਪਾਠੀ ਸਿੰਘ ਮਿਲਦੇ ਨਹੀਂ ਪਾਠ ਕਰਨ ਲਈ, ਕਿਸੇ ਸਿੰਘ ਹੀ ਨਹੀਂ ਮਿਲਦੇ ਹੈਗੇ।
ਨਹੀਂ ਮਿਲਦੇ।
ਹੂੰ
ਬਹੁਤ ਪਿੰਡਾਂ ਦਾ ਪਾਠ ਹੀ ਨਹੀਂ ਹੁੰਦੇ ਆ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਲੈ ਲਓ ਤੁਸੀਂ, ਕਿਸੇ ਕਿਸੇ ਪਿੰਡ ਦੇ ਵਿੱਚ ਜਿੱਥੇ ਕੋਈ ਪੜ੍ਹੇ ਲਿਖੇ ਸੱਜਣ ਨੇ ਜਾਂ ਪਾਠੀ ਸਿੰਘ ਹੈਗੇ, ਉੱਥੇ ਪ੍ਰਕਾਸ਼ ਹੋਊਗਾ। ਨਹੀਂ, ਬਹੁਤ ਪਿੰਡਾਂ 'ਚ ਤਾਂ ਪਾਠ ਹੀ ਨਹੀਂ ਹੁੰਦਾ। ਸੁਖਮਨੀ ਸਾਹਿਬ ਦਾ ਪਾਠ ਹੋਇਆ ਬਸ, ਪਾਠੀ ਮਿਲ ਨਹੀਂ ਰਹੇ, ਕਿਉਂਕਿ ਪਾਠੀ ਕੋਈ ਬਣਦਾ ਨਹੀਂ।
ਹੂੰ
ਪਾਠੀ ਨੂੰ ਪਤਾ ਹੈ ਵੀ ਮਹੀਨੇ 'ਚ ਇੱਕ ਪਾਠ ਆਊਗਾ, ਉਹਦਾ ਬਾਰਾਂ ਪੰਦਰਾਂ ਸੌ ਨਾਲ ਗੁਜ਼ਾਰਾ ਨਹੀਂ ਚੱਲਣਾ। ਦਿਹਾੜੀ ਹੈਗੀ ਛੇ ਸੌ ਰੁਪਿਆ ਮਜ਼ਦੂਰ ਦੀ, ਅਠਾਰਾਂ ਹਜ਼ਾਰ ਰੁਪਿਆ ਬਣਦਾ, ਤੇ ਗ੍ਰੰਥੀ ਸਿੰਘ ਦੀ ਤਨਖਾਹ ਹੈਗੀ ਚਾਰ ਹਜ਼ਾਰ, ਉਹ ਕੀ ਸਿੱਖੂਗਾ ਤੇ ਕੀ ਸਿਖਾਊਗਾ? ਇਸ ਕਰਕੇ ਨਿਘਾਰ ਹੈ ਬਹੁਤ ਜ਼ਿਆਦਾ।
ਸੋ ਬਹੁਤ ਚਿੰਤਾ ਦਾ ਵਿਸ਼ਾ ਇਹ ਵੀ ਗ੍ਰੰਥੀ ਸਿੰਘਾਂ ਲਈ ਨਿਘਾਰ ਆ। ਸੋ ਮਾਸਟਰ ਜੀ ਕੁਝ ਹੋਰ ਵੀ ਕਹਿਣਾ ਚਾਹੁੰਦੇ, ਗੱਲ ਕਰਾਂਗੇ। ਹਾਂਜੀ ਮਾਸਟਰ ਜੀ।
ਹਾਂਜੀ, ਮੈਂ ਸਮੂਹ ਸਿੱਖ ਸੰਗਤਾਂ ਨੂੰ ਇੱਕ ਹੋਰ ਬੇਨਤੀ ਕਰਦਾ ਜੀ ਕਿ ਇੱਕ ਸਾਨੂੰ ਗੁਰੂ ਸਾਹਿਬ ਨੇ ਹੋਰ ਵਡਿਆਈ ਬਖਸ਼ੀ ਹੋਈ ਹੈ। ਸਾਡੇ ਇਸ ਨਗਰ ਦੇ ਵਿੱਚ ਤਕਰੀਬਨ ਬਹੁਤ ਧਰਮੀ ਨਗਰ ਹੈ ਤੇ ਜਿਹਦੇ ਵਿੱਚ ਸਾਡੇ ਜਿਹੜੇ ਸਿੱਖ ਪਰਿਵਾਰ ਨੇ, ਜਿਵੇਂ ਸਾਡੇ ਰਵਿਦਾਸੀਏ ਸਿੰਘ ਨੇਗੇ, ਰਾਜਪੂਤ ਸਿੰਘ ਵੀ ਰਹਿੰਦੇ ਨੇਗੇ ਤੇ ਸਾਡੇ ਮੁਸਲਮਾਨ ਵੀਰ ਵੀ ਨੇਗੇ। ਜਿਹੜੇ ਸਾਡੇ ਸਿੱਖ ਪਰਿਵਾਰ ਨੇ, ਭਾਵੇਂ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੇ ਨੇਗੇ, ਸਾਡੇ ਵੱਲੋਂ ਇੱਕ ਹੋਰ ਹੈ ਜਿਹੜੀ ਗੁਰੂ ਸਾਹਿਬ ਨੇ ਬਰਕਤ ਪਾਈ ਹੈ ਕਿ ਅਸੀਂ ਕਿਸੇ ਵੀ ਪਰਿਵਾਰ ਦੇ, ਚਾਹੇ ਉਹ ਗਰੀਬ ਹੈ ਜਾਂ ਕੋਈ ਕਿਸੇ ਗੱਲੋਂ ਪਛੜਿਆ ਹੋਇਆ ਹੈ, ਜੇ ਉਹਨਾਂ ਦੇ ਘਰ ਕੋਈ ਖੁਸ਼ੀ ਹੈ, ਵਿਆਹ ਦੀ ਖੁਸ਼ੀ ਹੈ ਜਾਂ ਕੋਈ ਉਹਨਾਂ ਦੇ ਵਿੱਚ ਕੋਈ ਮਰਗ ਦੀ ਗਮੀ ਹੋ ਗਈ, ਤਾਂ ਇਸ ਦੁੱਖ ਦੇ ਸਮੇਂ ਵਿੱਚ ਤੇ ਖੁਸ਼ੀ ਦੇ ਸਮੇਂ ਵਿੱਚ ਅਸੀਂ ਘੱਟੋ ਘੱਟ ਸਹਿਜ ਪਾਠ ਜ਼ਰੂਰ ਕਰਦੇ ਹਾਂ ਜੇ ਪਰਿਵਾਰ ਦੇ ਵਿੱਚ ਇਹ ਹਿੰਮਤ ਨਹੀਂ ਹੁੰਦੀ ਤਾਂ ਅਸੀਂ ਕਮੇਟੀ ਵੱਲੋਂ ਨਹੀਂ ਬਲਕਿ ਆਪਦੇ ਜਿਹੜੇ ਮੂਹਰੇ ਮੂਹਰੇ ਅਸੀਂ ਮਤਲਬ ਪ੍ਰਬੰਧਕਾਂਗੇ, ਅਸੀਂ ਆਪਦੇ ਦਸਵੰਧ ਦੇ ਵਿੱਚੋਂ ਹੀ ਕਰ ਦਿੰਦੇ ਹਾਂ।
ਜੀ।
ਅਸੀਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਹੋਈ ਹੈ ਕਿ ਭਾਈ ਅਸੀਂ ਆਪਾਂ ਨੇ ਆਪਣੀ ਜਿਹੜੀ ਮਰਿਆਦਾ ਉਹਨੂੰ ਪਿੱਛੇ ਨਹੀਂ ਲੈ ਕੇ ਜਾਣਾ, ਉਹਨੂੰ ਬਰਕਰਾਰ ਰੱਖਣਾ ਹੈ। ਖੁਸ਼ੀ ਤੇ ਗਮੀ ਦੇ ਵਿੱਚ ਘੱਟੋ ਘੱਟ ਸਹਿਜ ਪਾਠ ਹੋਣੇ ਜ਼ਰੂਰੀ ਨੇਗੇ। ਸੋ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਜਿਹੜੀਆਂ ਬੇਟੀਆਂ ਲੋੜਵੰਦ ਪਰਿਵਾਰਾਂ ਦੀਆਂ ਬੇਟੀਆਂ ਹੁੰਦੀਆਂ ਨੇ, ਉਹਨਾਂ ਦੇ ਸਹਿਜ ਪਾਠ ਦੀ ਭੇਟਾ ਅਸੀਂ ਖੁਦ ਦਿੰਦੇ ਆਂਗੇ ਜਿੱਥੇ ਉਹ ਨਹੀਂ ਦੇ ਸਕਦੇ। ਇਸ ਤਰ੍ਹਾਂ ਦੀ ਅਸੀਂ ਉਪਰਾਲਾ ਨਾਲ ਕਰ ਦਿਆਂਗੇ ਤਾਂ ਕਿ ਸਾਰੇ ਵੀਰ, ਸਾਰੇ ਫਿਰਕੇ ਗੁਰੂ ਘਰ ਨਾਲ ਜੁੜੇ ਰਹਿਣ ਤੇ ਸਤਿਕਾਰ ਇਸੇ ਤਰ੍ਹਾਂ ਹੀ ਬਣਿਆ ਰਹੇ। ਇਹ ਬਹੁਤ ਸਾਡੀ ਮਤਲਬ ਇੱਕ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈਗੀ। ਤੇ ਜਿੰਨੇ ਇੱਕ ਹੋਰ ਬੇਨਤੀ ਕਰਦਾ ਮੈਂ ਕਿ ਜਿੰਨੇ ਗੁਰਪੁਰਬ ਨੇ, ਦਸੇ ਗੁਰੂ ਸਾਹਿਬਾਨ ਦੇ ਗੁਰਪੁਰਬ, ਬੰਦੀ ਛੋੜ ਦਿਵਸ, ਸ਼ਹੀਦੀ ਪੁਰਬ, ਜਿਹੜੇ ਕੁਛ ਪੁਰਬਾਂ ਤੇ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਕਰਕੇ ਅਸੀਂ ਵੱਡੇ ਰੂਪ ਵਿੱਚ ਵਿੱਚ ਮਨਾਉਂਦੇ ਹਾਂ, ਕੁਝ ਅਸੀਂ ਮਤਲਬ ਬਾਕੀ ਸਾਰੇ ਅਸੀਂ ਅੰਮ੍ਰਿਤ ਵੇਲੇ ਮਨਾਉਂਦੇ ਆਂਗੇ। ਉਹਦੇ ਵਿੱਚ ਵੀ ਅਸੀਂ ਪ੍ਰਬੰਧਕ ਕਮੇਟੀ ਤੇ ਕੋਈ ਪ੍ਰਭਾਵ ਨਹੀਂ ਪਾਉਂਦੇ ਬੋਝ, ਉਹ ਵੀ ਮਤਲਬ ਸੰਗਤਾਂ ਵੱਲੋਂ ਹੀ ਕੀਤਾ ਜਾਂਦਾ, ਰਲ ਮਿਲ ਕੇ ਕੀਤਾ ਜਾਂਦਾ ਹੈ। ਇਹ ਗੁਰੂ ਸਾਹਿਬ ਨੇ ਸਾਨੂੰ ਵੱਡਾ ਉਪਰਾਲਾ ਬਖਸ਼ਿਆ ਹੋਇਆ ਹੈ। ਇਹੀ ਮੇਰੀ ਬੇਨਤੀ ਅੱਗੇ ਅਰਦਾਸ ਹੈ ਗੁਰੂ ਸਾਹਿਬ ਅੱਗੇ ਕਿ ਸਾਰੀਆਂ ਸਿੰਘ ਸੰਗਤਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਉਹ ਬਖਸ਼ਣ।
ਸੋ ਵੱਡੇ ਕਾਰਜ ਜਿਹੜੇ ਸਿੱਖੀ ਨੂੰ ਲੈ ਕੇ ਨਗਰ ਵੱਲੋਂ ਕਰੇ ਜਾਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਚਰਨਪ੍ਰੀਤ ਸਿੰਘ ਮੋਹਰਾਣਾ ਉਹ ਵੀ ਪਹੁੰਚੇ, ਉਹਨਾਂ ਦੇ ਵਿਚਾਰ ਵੀ ਜਾਣ ਲੈਂਦੇ ਹਾਂ। ਹਾਂਜੀ ਮੋਹਰਾਣਾ ਜੀ, ਕੀ ਕਹੋਗੇ? ਬੜਾ ਵਧੀਆ ਜਿਹੜਾ ਕਿ ਨਗਰ ਨੇ ਬਾਬਾ ਜੀ ਲਈ ਕਰਿਆ, ਹਰ ਇੱਕ ਨਗਰ ਨੂੰ ਵੀ ਚਾਹੀਦਾ। ਕੀ ਉਪਦੇਸ਼ ਕਹੋਗੇ?
ਸਭ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ਲਾਘਾ ਦੇ ਯੋਗ ਜੋ ਉਦੋਂ ਉਪਰਾਲਾ ਪਿੰਡ ਸੰਗਾਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ ਅਤੇ ਸੰਗਤ ਵੱਲੋਂ ਕੀਤਾ ਗਿਆ, ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ, ਜੋ ਲਗਭਗ ਪੱਚੀ ਤੀਹ ਸਾਲ ਤੋਂ ਇਸ ਨਗਰ ਵਿੱਚ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਸੋ ਉਹਨਾਂ ਨੂੰ ਰਿਹਾਇਸ਼ ਦੇ ਲਈ ਬੜਾ ਸੋਹਣਾ ਮਹਿਲ ਇਹ ਪਿੰਡ ਵੱਲੋਂ ਕੀਤਾ ਗਿਆ, ਐਨ ਆਰ ਆਈ ਭਰਾਵਾਂ ਵੱਲੋਂ, ਬੱਚਿਆਂ ਵੱਲੋਂ ਕੀਤਾ ਗਿਆ। ਸੋ ਮੈਂ ਬੇਨਤੀ ਇਹੀ ਕਰਾਂਗਾ ਵੀ ਗ੍ਰੰਥੀ ਸਿੰਘ ਪਿੰਡ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇਗੇ, ਧਰਮ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਨੇ। ਸੋ ਗ੍ਰੰਥੀ ਸਿੰਘ ਨੂੰ ਬਹੁਤ ਵਧੀਆ ਮਾਣ ਸਤਿਕਾਰ ਪਿੰਡ ਵੱਲੋਂ ਦਿੱਤਾ ਜਾਵੇ ਤਾਂ ਬਹੁਤ ਸੋਹਣਾ ਤੇ ਸੁੱਚਾ ਕਾਰਜ ਹੋਵੇਗਾ ਜੋ ਕਿ ਪਿੰਡ ਨੇ ਦਿੱਤਾ। ਸੋ ਇਸ ਕਰਕੇ ਮੈਂ ਸੰਗਤ ਨੂੰ ਵੀ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹੀ ਬੇਨਤੀ ਕਰਾਂਗਾ ਵੀ ਚਾਹੇ ਕੋਈ ਢਾਡੀ ਹੈ, ਚਾਹੇ ਕਵੀਸ਼ਰ ਹੈ, ਚਾਹੇ ਪ੍ਰਚਾਰਕ ਹੈ, ਉਹਦਾ ਬਣਦਾ ਮਾਣ ਤਾਣ ਜਾਂ ਉਹਦਾ ਸਤਿਕਾਰ ਮੁੱਖ ਰੱਖਿਆ ਜਾਵੇ, ਕਿਉਂਕਿ ਰਾਗੀ ਢਾਡੀ ਕਵੀਸ਼ਰ ਪ੍ਰਚਾਰਕਾਂ ਦੀਆਂ ਜਿਹੜੀਆਂ ਭੇਟਾਵਾਂ ਨੇ ਉਹ ਬਹੁਤ ਥੋੜ੍ਹੀਆਂ ਨੇਗੀਆਂ। ਜੇ ਹੁਣ ਮਾਫ ਕਰਿਓ ਮੈਨੂੰ, ਆਪਾਂ ਨੱਚਣ ਗਾਉਣ ਵਜਾਉਣ ਵਾਲਿਆਂ ਨੂੰ ਪੰਜ ਪੰਜ ਸੌ ਰੁਪਈਆ ਸਟੇਜਾਂ ਤੇ ਆਮ ਸਿੱਟ ਦਿੰਦੇ ਹਾਂ, ਉਹ ਕਿਸੇ ਲੇਖੇ ਨਹੀਂ ਆਉਂਦੇ ਹੈਗੇ। ਪਰ ਜਦੋਂ ਅਸੀਂ ਗ੍ਰੰਥੀ ਸਿੰਘਾਂ ਵੱਲ ਵੇਖਦੇ ਹਾਂ ਤਾਂ ਉਹਨਾਂ ਨੂੰ ਮਾਫ ਕਰਿਓ ਦਸ ਦਸ ਰੁਪਈਏ ਆਪਾਂ ਸਟੇਜ ਤੇ ਉਹਨਾਂ ਨੂੰ ਐਜ ਏ ਭੇਟਾਵਾਂ ਦਾ ਰੱਖ ਦਿਆਂਗੇ। ਸੋ ਇਸ ਕਰਕੇ ਜਿਹੜੇ ਗ੍ਰੰਥੀ ਸਿੰਘਾਂ ਦੇ ਬੱਚੇ ਵੀ ਆ ਜਾਂ ਪ੍ਰਚਾਰਕਾਂ ਦੇ ਬੱਚੇ ਆ ਗਏ, ਉਹ ਆਪਣੇ ਪਿਤਾ ਦੀ ਕਮਾਈ ਨੂੰ ਵੇਖਦਿਆਂ ਹੋਇਆਂ ਸਿੱਖੀ ਤੋਂ ਥੋੜ੍ਹਾ ਜਿਹਾ ਹਟ ਰਹੇ ਨੇ। ਸੋ ਮੈਂ ਇਹੀ ਬੇਨਤੀ ਕਰਾਂਗਾ ਸੰਗਤਾਂ ਨੂੰ ਵੀ ਸਾਡੇ ਰਾਗੀ ਢਾਡੀ ਕਵੀਸ਼ਰ ਪ੍ਰਚਾਰਕਾਂ ਵੱਲ, ਜਿੱਦਾਂ ਇਹ ਪਿੰਡ ਨੇ ਉਦਮ ਉਪਰਾਲਾ ਕੀਤਾ ਗਾ, ਸਾਰੇ ਰਾਗੀ ਢਾਡੀ ਕਵੀਸ਼ਰ ਪ੍ਰਚਾਰਕ ਗ੍ਰੰਥੀ ਵੱਲ ਧਿਆਨ ਦਿੱਤਾ ਜਾਵੇ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੀ ਸੰਗਤਾਂ ਦਾ।
ਸੋ ਦੋ ਸ਼ਬਦ ਅਸੀਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਵੀ ਜਿਹੜੇ ਇੱਥੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੀ ਜਿਹੜਾ ਕਾਰਜ ਇਸ ਨਗਰ ਵੱਲੋਂ ਗ੍ਰੰਥੀ ਸਿੰਘ ਲਈ ਕੀਤਾ ਗਿਆ, ਸਾਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਬਾਹਰੇ ਵੀ ਗੁਰੂ ਘਰਾਂ ਦੇ ਵਿੱਚ ਜਿਹੜੇ ਗੁਰੂ ਕੇ ਵਜ਼ੀਰ ਨੇ, ਜਿਹੜੇ ਕਿ ਗੁਰੂ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਕਰਦੇ ਨੇ, ਗੁਰਦੁਆਰਾ ਸਾਹਿਬ ਵਿੱਚ ਪਾਠ ਕਰਦੇ ਨੇ, ਗੁਰਬਾਣੀ ਪੜ੍ਹਨ ਗੁਰਬਾਣੀ ਪੜ੍ਹਦੇ ਨੇ ਅਤੇ ਪਿੰਡ ਵਾਲਿਆਂ ਨੂੰ ਵੀ ਸੁਣਾਉਂਦੇ ਨੇ, ਲੋਕਾਂ ਨੂੰ ਜਿਹੜਾ ਇਸ ਗੁਰੂ ਜੀ ਦੇ ਰਾਹ ਤੇ ਚੱਲਣ ਦੀ ਸਿੱਖਿਆ ਵੀ ਦਿੰਦੇ ਨੇ। ਸੋ ਉਹਨਾਂ ਲਈ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਦੇ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਮਾਲੀ ਸਹਾਇਤਾ ਜਾਂ ਕਿਸੇ ਪ੍ਰਕਾਰ ਦੀ ਜਿਹੜੀ ਕੋਈ ਦਿੱਕਤ ਜਾਂ ਪਰਿਵਾਰ ਦੀ ਪਾਲਣ ਪੋਸ਼ਣ ਦੇ ਵਿੱਚ ਕਹਿ ਦਈਏ ਕੋਈ ਵੀ ਦਿੱਕਤ ਜਾਂ ਪ੍ਰੋਬਲਮ ਜਿਹੜੀ ਕਿ ਨਹੀਂ ਆਉਣੀ ਚਾਹੀਦੀ। ਮਲੇਰਕੋਟਲਾ ਤੋਂ ਪਰਵੀਨ ਸਗਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ। ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਲਜ਼ਾਰ ਸਿੰਘ ਜੀ।
ਬਾਬਾ ਜੀ, ਕੀ ਕਹੋਗੇ, ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਸੰਗਤ ਨੇ ਇਸ ਨਗਰ ਦੇ ਲਈ, ਬਾਕੀ ਉਸ ਤੋਂ ਉਪਰੰਤ ਹੋਰ ਜਿਹੜੇ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਜਾਂ ਪਿੰਡਾਂ ਦੇ ਕਹਿੰਦੇ ਪ੍ਰਬੰਧਕ ਕਮੇਟੀਆਂ ਨੇ, ਗੁਰਦੁਆਰਾ ਸਾਹਿਬ ਕਮੇਟੀਆਂ ਨੇ, ਕੀ ਕਹੋਗੇ ਉਹਨਾਂ ਨੂੰ, ਗ੍ਰੰਥੀ ਸਿੰਘਾਂ ਨੂੰ ਕੀ ਉਪਦੇਸ਼ ਦੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਨੂੰ ਉਰੇ ਪੱਚੀ ਤੀਹ ਸਾਲ ਹੋ ਗਏ। ਇਹ ਮੇਰੇ ਵੱਡੇ ਭਰਾ ਨੇ ਚਮਕੌਰ ਸਿੰਘ ਤੇ ਮੈਂ ਇਹਨਾਂ ਦਾ ਛੋਟਾ ਭਰਾ। ਇਸ ਨਗਰ ਨੇ, ਇਸ ਨਗਰ ਦੇ ਵਿੱਚ ਅਸੀਂ ਪਲੇ ਆਂਗੇ, ਇਸ ਨਗਰ ਨੇ ਸਾਨੂੰ ਸੰਭਾਲਿਆ।
ਤੇ ਸਾਡਾ ਬਚਪਨ ਵੀ ਇੱਥੇ ਬਤੀਤ ਹੋਇਆ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਸੀ। ਉਦੋਂ ਬਾਅਦ ਸਾਨੂੰ ਬੱਚਿਆਂ ਵਾਂਗੂ ਇਸ ਨਗਰ ਨੇ ਪਾਲਿਆ ਤੇ ਬਹੁਤ ਧੰਨਵਾਦ ਇਸ ਨਗਰ ਦਾ। ਮੇਰੇ ਭਰਾ ਨੂੰ ਇਸ ਨਗਰ ਨੇ ਵਧੀਆ ਕੋਠੀ ਪਾ ਕੇ ਦਿੱਤੀ ਹੈ। ਸਾਰੇ ਨਗਰ ਦਾ ਸਹਿਯੋਗ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵਿਦੇਸ਼ ਦੇ ਵਿੱਚ ਜਿਹੜੇ ਐਨ ਆਰ I ਵੀਰ ਰਹਿੰਦੇ ਨੇ ਉਹਨਾਂ ਦਾ। ਮੈਂ ਇਹੀ ਬੇਨਤੀ ਕਰਦਾ ਸਾਰੇ ਪਿੰਡਾਂ ਦੀਆਂ ਕਮੇਟੀਆਂ ਨੂੰ, ਪੰਚਾਇਤਾਂ ਨੂੰ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸੀ ਉਹਨਾਂ ਨੂੰ ਸੰਭਾਲਣ ਦੀ ਕਿਰਪਾ ਕਰੋ, ਕਿਉਂਕਿ ਗ੍ਰੰਥੀ ਦਾ ਕਿਉਂ ਬੱਚੇ ਹੋ ਜਾਂਦੇ ਨੇ, ਖਰਚੇ ਨਹੀਂ ਚੱਲਦੇ ਤੇ ਆਮਦਨ ਬਹੁਤ ਘੱਟ ਹੋ ਜਾਂਦੀ ਹੈ। ਇਸ ਕਰਕੇ ਲੋੜਾਂ ਅਨੁਸਾਰ ਗ੍ਰੰਥੀ ਦੀ ਸਹਾਇਤਾ ਕੀਤੀ ਜਾਵੇ। ਹਰ ਇੱਕ ਨਗਰ ਦੇ ਪ੍ਰਬੰਧਕ ਕਮੇਟੀਆਂ ਨੂੰ, ਪੰਚਾਇਤਾਂ ਨੂੰ ਰਲ ਮਿਲ ਕੇ ਹੰਭਲੇ ਮਾਰਨੇ ਚਾਹੀਦੇ ਨੇ, ਗ੍ਰੰਥੀਆਂ ਨੂੰ ਸੰਭਾਲਣਾ ਚਾਹੀਦਾ। ਅਸੀਂ ਗ੍ਰੰਥੀਆਂ ਨੂੰ ਸੰਭਾਲਾਂਗੇ ਤਾਂ ਉਹਨਾਂ ਦੇ ਬੱਚੇ ਵੀ ਗੁਰਸਿੱਖੀ ਦੇ ਵੱਲ ਹੋਣਗੇ। ਨਹੀਂ ਗ੍ਰੰਥੀ ਤਾਂ ਜਿਹੜੇ ਮੇਰੇ ਵੀਰ ਪਾਠ ਕਰਦੇ ਨੇ ਜਾਂ ਪ੍ਰਚਾਰ ਕਰਦੇ ਨੇ, ਪ੍ਰਚਾਰਕ ਨੇ, ਰਾਗੀ ਢਾਡੀ ਨੇ, ਉਹ ਤਾਂ ਇਸ ਲਾਈਨ ਦੇ ਵਿੱਚ ਹੈਗੇ ਨੇ, ਪਰ ਉਹਨਾਂ ਦੇ ਬੱਚੇ ਇੱਧਰ ਆਉਣਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਬਣਦਾ ਸਤਿਕਾਰ ਨਹੀਂ ਬਣਦਾ। ਜੇਕਰ ਨਗਰ ਹਰੇਕ ਨਗਰ ਗ੍ਰੰਥੀ ਨੂੰ ਸੰਭਾਲੇ ਤਾਂ ਉਹਨਾਂ ਦੇ ਬੱਚੇ ਵੀ ਇੱਧਰ ਜੁੜਨ ਤੇ ਗੁਰੂ ਦੇ ਲੜ ਲੱਗਣ। ਸੋ ਮੈਂ ਇਹੀ ਬੇਨਤੀ ਕਰਾਂ ਦੁਬਾਰਾ ਫੇਰ ਸੰਗਾਲੀ ਦੀ ਨਗਰ ਪੰਚਾਇਤ ਦਾ, ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।